ਲੜਾਈ ਇੱਕ ਠੀਕ ਹੈ, ਉਹ ਕੰਮ ਬਸ ਠੀਕ ਹੈ, ਜਾਲ
ਠੀਕ ਬਾ ਹੋ ਗਿਆ।
ਕੀ?
ਰਾਜੀ ਹਨਾ। ਗੱਲ ਸੁਣ, ਹਾਂ ਹਾਂ ਹਾਂ, ਦਵਾਈ ਟਾਈਮ।
ਆ ਦਵਾਈ ਟਾਈਮ ਸਿਰ, ਦਵਾਈ ਟਾਈਮ, ਠੀਕ ਠੀਕ।
ਅੱਛਾ ਗੱਲ ਸੁਣੋ, ਮੈਂ ਡਾਕਟਰ ਸਾਹਿਬ ਨਾਲ ਇੱਕ ਸਕੀਮ ਲੜਾਈ ਆ, ਸਾਰੇ ਜਾਣੇ ਸੁਣ ਲਓ।
ਕੀ ਦੱਸ? ਹਾਂ ਦੱਸ।
ਹੈਲੋ ਪਾਪਾ, ਤੂੰ ਵੀ ਸੁਣ ਲੈ। ਤੂੰ ਮਰਨ ਦੀ ਕਰ ਐਕਟਿੰਗ, ਠੀਕ ਹੈ, ਵੀ ਤੂੰ ਮਰ ਗਿਆ, ਰੁਪਈਆ ਆਪਾਂ ਦਸ ਲੱਖ ਲੈ ਲਾਂਗੇ ਬਸ। ਇਹਨੂੰ ਐ ਕਰੋ, ਕੱਫਣ ਫਸਾ ਕੇ ਪਾਓ, ਠੀਕ ਹੈ, ਤੇ ਆਪਾਂ ਬੈਠੋ ਹੈ।
ਹਾਂ ਵੇ ਪਾਪਾ, ਪਾਪਾ ਗੱਲ ਠੀਕ ਆ ਤੇਰੀ, ਪਹਿਲੀ ਵਾਰ ਕੋਈ ਗੱਲ ਚੱਜ ਦੀ ਕੀਤਾ ਕਰ ਤੂੰ।
ਹਾਂ ਪੈ ਜਾਓ ਨਾ ਨਾ ਥੱਲੇ ਤਾਂ ਹੋਰ ਖੱਫਣ ਪਿਆ ਇੱਥੇ ਫਸਾ ਕੇ ਪਾ ਲੂ ਕਰਾ, ਠੀਕ ਹੈ। ਰਿੰਗ ਟਾਇਰ ਠੀਕ ਹੈ ਡਾਕਟਰ ਸਾਹਿਬ, ਰਿੰਗ ਟਾਇਰ। ਪਾਪਾ ਉੱਠ ਖੜ, ਮੇਰਾ ਸਾਲਾ ਦਸ ਲੱਖ ਰੁਪਈਆ ਕਮਾਵਾਂਗੇ।
ਹੈਂ, ਕੰਨ ਵੱਢੂਗੇ ਹੈਂ?
ਸੱਚੀ ਸੱਚੀ ਹੋ?
ਹੋਰ
ਇਹ ਹੈ। ਅੱਛਾ ਚਲੋ ਚਲੋ, ਇਹ ਪੈ ਜਾਓ ਪੈ ਜਾਓ ਪੈ ਜਾਓ।
ਪਾਪਾ ਠੀਕ ਆ ਤੂੰ? ਲੈ ਪਾਪਾ ਤਾਂ ਮਾਰਦਾ ਸਾਲਾ।
ਹੁਣ ਵੇਖ ਮੇਰਾ ਸਾਲਾ ਪੈਸਿਆਂ ਦੇ ਨਾਂ ਨੂੰ।
ਇੱਕ ਪਾਂਡੀ ਲਿਜਾਣੀ ਆ, ਜ਼ਿਆਦਾ ਨਹੀਂ ਲਿਜਾਣੀ।
ਇੱਕ ਹੀ ਲੈ ਕੇ ਚੱਲਾਂਗੇ।
ਹਾਂ।
ਉਹ ਭਾਈ ਮੁੰਡਿਓ, ਉਹ ਕੰਨ ਵੱਡੇ ਕਿਉਂ?
ਉਹ ਹਾਂ ਡਾਕਟਰਾ, ਕੀ ਹਾਲ ਆ?
ਠੀਕ ਹੈ, ਹੋਰ ਠੀਕ ਠਾਕ ਹੈ?
ਬਾ ਵਧੀਆ, ਠੀਕ ਆ।
ਉਹ ਤੁਸੀਂ ਮੈਨੂੰ ਐਂ ਦੱਸੋ ਕੀ ਕਾਂਡ ਕਰਤਾ ਯਾਰ?
ਅਸੀਂ ਕਾਂਡ? ਅਸੀਂ ਤਾਂ ਕੁਛ ਵੀ ਨਹੀਂ ਕਰਿਆ।
ਉਹ ਭਾਨੇ ਦੇ ਸਹੁਰੇ ਦੀ ਜਿਹੜੀ ਕੁੱਟਮਾਰ ਕਰੀ ਆ, ਇੰਨੀ ਹੋ ਗਈ, ਮਾਂ ਦੇ ਪੁੱਤੋ ਚੱਲ ਗਿਆ ਅੱਜ।
ਕੀ?
ਹਾਂ
ਓਏ,
ਹਾਂ,
ਭਾਨੇ ਦਾ ਸਹੁਰਾ ਚੱਲ ਗਿਆ?
ਹੈਂ?
ਸਹੁੰ ਖਾ।
ਉਹ ਯਾਰ ਇੰਨਾ ਕੁੱਟਣ ਤੋਂ ਬਾਅਦ ਹਲੇ ਤੁਸੀਂ ਤੁਹਾਨੂੰ ਯਕੀਨ ਨਹੀਂ? ਉਹ ਤਾਂ ਜਿਹੜੇ ਹਿਸਾਬ ਨਾਲ ਤੁਸੀਂ ਸੱਟਾਂ ਮਾਰੀਆਂ, ਜੇ ਹੁਣ ਤੁਸੀਂ ਪੋਸਟਮਾਰਟਮ ਕਰਾਉਣਗੇ, ਤੁਸੀਂ ਦੇਖਿਓ ਕੀ ਕੀ ਰਿਪੋਰਟਾਂ ਨਿਕਲਦੀਆਂ ਨੇ।
ਉਹ ਯਾਰ ਇੰਨਾ ਤਾਂ ਕੁੱਟਿਆ ਵੀ ਨਹੀਂ,
ਉਹਦਾ ਪੋਸਟਮਾਰਟਮ 'ਚ ਪਤਾ ਲੱਗੂਗਾ ਵੀ ਕੁੱਟਿਆ ਜਾਂ ਨਹੀਂ ਕੁੱਟਿਆ। ਅੱਛਾ, ਮੌਤ ਬਿਨਾਂ ਕੁੱਟਣ ਤੋਂ ਹੀ ਹੋ ਗਈ ਉਹਦੀ? ਮੈਨੂੰ ਐਂ ਦੱਸੋ, ਮੌਤ ਪਤੰਦਰੋਂ ਬਿਨਾਂ ਕੁੱਟਣ ਤੋਂ ਹੀ ਹੋ ਗਈ ਹੈ? ਇੱਕ ਹਾਂ, ਇੱਧਰ ਗੱਲ ਸੁਣ ਲਓ ਇੱਕ, ਮੈਂ ਤਾਂ ਤੁਹਾਡੇ ਨਾਲ ਆਉਣੀ ਜਾਣੀ ਕਰਕੇ ਤੁਹਾਨੂੰ ਇੱਕ ਗੱਲ ਦੱਸਣ ਆਇਆ ਵੀ ਜੇ ਤਾਂ ਕੋਈ ਤੁਸੀਂ ਨਿਮੇੜਨਾ ਦੋ ਬੰਦੇ ਲੈ ਕੇ ਜਾਂ ਸਿੱਧੇ ਇਕੱਲੇ ਆਪ ਘਰੇ ਜਾ ਕੇ ਉਹਨਾਂ ਦੇ ਪੈਰੀ ਪੂਰੀ ਹੱਥ ਲਾ ਕੇ ਦੇ ਲੈ ਕੇ ਨਿਮੇੜ ਲਓ।
ਮੌਤ ਹੋ ਗਈ ਯਾਰ। ਹੂੰ ਹੂੰ
ਜੇ ਤਿੰਨ ਸੌ ਦੋ ਦਾ ਪਰਚਾ ਹੋ ਗਿਆ, ਤੁਸੀਂ ਤਾਂ ਜਾਣੀ ਆ, ਸਾਰਾ ਘਰ ਰੁੱਲ ਜੂ ਤੁਹਾਡਾ। ਆਈ ਸਮਝ ਗੱਲ?
ਡਾਕਟਰਾ, ਗੱਲ ਤਾਂ ਤੇਰੀ ਸਮਝ ਚ ਆ ਗਈ ਸਾਰੀ।
ਹਾਂ, ਤੂੰ ਇਹ ਹਿਸਾਬ ਲਾ ਲਾ, ਇਹ ਤਾਂ ਮੈਂ
ਹੁਣ ਫਿਰ ਤੂੰ ਹੱਲ ਕੱਢ ਕੋਈ ਨਾ ਕੋਈ, ਕਰ ਕੋਈ ਮਿੰਨਤਾਂ ਤਰਲਾ।
ਗੱਲ ਗੱਲ ਪਤਾ ਕੀ ਹੈ, ਤੁਸੀਂ ਕੇਰਾਂ ਜਾਓ, ਨਿਮੇੜ ਮੈਂ ਆਪੇ ਦਊਂਗਾ, ਵਿੱਚ ਸਾਹਮਣੇ ਬਹਿ ਕੇ ਗੱਲ ਕਰਾ ਦੂੰ, ਗੱਲ ਹੈ ਕੋਈ ਯਾਰ।
ਹਾਂ, ਉਹ ਜੇ ਅਸੀਂ ਗਏ ਉੱਤੋਂ ਤਾਂ ਮਗਰ ਪੈ ਗਏ ਫੇਰ ਉਹਨਾਂ ਦੀਆਂ ਬੁੜੀਆਂ ਵੀ ਨਹੀਂ ਹੈਰਾਨ।
ਜਦੋਂ ਮੈਂ ਜਦੋਂ ਮੈਂ ਹੋਇਆ ਵਿੱਚ ਸਵਾਲ ਹੀ ਨਹੀਂ ਪੈਦਾ ਹੁੰਦਾ, ਉਹ ਬੰਦੇ ਬੋਲ ਜਾਣ, ਮੈਂ ਉਹਨਾਂ ਨੂੰ ਪਿਆਰ ਨਾਲ ਸਮਝਾ ਦੂੰ ਸਾਰੀ ਗੱਲ। ਤੁਸੀਂ ਆਓ, ਗੱਲ ਕਰੋ, ਨਿਮੇੜੋ ਕਰਾਂ। ਇਹ ਤੋਂ ਪਹਿਲਾਂ ਪੁਲਿਸ ਤਾਂ ਤਿੰਨ ਗੇੜੇ ਮਾਰ ਕੇ ਲੋਕ ਪਤੰਦਰਾ ਉਂਗਲਾਂ ਲਾ ਲਾ ਕੇ ਐਸੀ ਕੀ ਤੈਸੀ ਕਰ ਦੇਣਗੇ ਤੁਹਾਡੀ। ਤੈਨੂੰ ਮੈਂ ਦੱਸਾਂ ਗੱਲ, ਕਰ ਲਓ ਦੋਹੇ ਭਰਾ ਰਹਿ ਜੇ ਚੰਗੇ ਰਹਿਣਾ ਹੈਗਾ।
ਠੀਕ ਆ।
ਹਾਂ,
ਸਾਡੇ ਵਾਲੇ ਮਾਰੇ ਗਏ ਓਏ,
ਉਹ ਡਾਕਟਰਾ, ਕਿਸੇ ਨੂੰ ਦੱਸੀ ਨਾ ਸੀ ਖੇਤ ਆ।
ਇਸੇ ਕਰਕੇ ਤਾਂ ਤੁਹਾਡੇ ਕੋਲੇ ਆਇਆ ਹੈਗਾ, ਸਮਝ ਗਿਆ?
ਹਾਂ ਠੀਕ ਆ।
ਇਸੇ ਕਰਕੇ ਆਇਆ ਤੁਹਾਡੇ ਕੋਲ। ਤੁਸੀਂ ਰਾਏ ਕਰਕੇ ਮੈਨੂੰ ਫਟਾਫਟ ਦੱਸੋ, ਇਦੋਂ ਪਹਿਲਾਂ ਕੋਈ ਬੰਦਾ ਪਿੰਡ 'ਚੋਂ ਚੁਗਲੀ ਕਰਦੇ ਚੱਕੇ ਜਾਓਗੇ। ਬਹਿ ਕੇ ਪਹਿਲਾਂ ਸਮਝੌਤਾ ਕਰ ਲਓ। ਨਾਲੇ ਤੈਨੂੰ ਪਤਾ ਭਾਨੇ ਦਾ ਤਾਂ ਹੁਣ ਤਾਂ ਜਦੋਂ ਤੈਂ ਕਹਿਤਾ ਲੈ ਫੱਟੇ, ਸਮਝ ਗਿਆ?
ਹੂੰ
ਆ ਜਾਓ ਕਰ ਆ।
ਚੱਲ ਠੀਕ ਆ, ਆਉਣੇ ਆ ਅਸੀਂ।
ਮਾਰੇ ਗਏ ਸਾਡੇ ਤਾਂ।
ਰਗੜੇ ਗਏ। ਤੈਨੂੰ ਮੈਂ ਆਖਿਆ ਉਦੋਂ ਸਾਲਿਆ, ਤੂੰ ਵੀ ਓਏ ਗਿੱਚੀ ਚ ਮਾਰਦਾ ਸੀ ਉਹਦੇ।
ਉਹ ਮੈਨੂੰ ਕੀ ਪਤਾ ਸੀ ਮਰਜੂ।
ਹਾਂ, ਗੁੱਜੀਆਂ ਵੱਜੀਆਂ ਉਹਦੇ ਹੁਣ। ਲੈ ਹੁਣ ਫੜ ਲਾ ਪੂਸ।
ਹੁਣ ਬਾਹਰਲਾ ਵੀ ਤੇਰਾ ਰਹਿ ਜੂ, ਇੱਥੇ ਹੀ ਰੋਲੇਗਾ ਭਾਲਦਾ ਬੀਜੇ।
ਬਾਈ ਪੱਟੇ ਗਏ ਆਪਾਂ ਤਾਂ। ਬਾਈ ਬਣੇ ਨੇ ਮੇੜ ਲਾ, ਮੈਂ ਤਾਂ ਬਾਹਰ ਜਾਣਾ।
ਕਿਵੇਂ ਕਰੀਏ ਹੁਣ?
ਦੇਣੇ ਪੈਣਗੇ ਹੁਣ ਜਿੰਨੇ ਮੰਗਣਗੇ।
ਚੱਲ ਐਂ ਕਰ, ਮਿੰਨਤ ਤਰਲਾ ਕਰ ਲੈਨੇ ਆ।
ਘਰੇ ਨਾ ਦੱਸੀ, ਮਾਂ ਨੂੰ ਟੈਨਸ਼ਨ ਲਊ।
ਹਾਂ
ਸਿੱਧਾ ਘਰ ਨੂੰ ਚੱਲ ਵੜਦੇ ਉਹਦੇ, ਮੈਂ ਤਾਂ ਕਹਿੰਦਾ ਬਾਹਰੋਂ ਬਾਰੀ ਨਿਬੇੜ ਦਿੰਦੇ ਆ, ਦੇਖੀ ਜੋ ਕੀ ਬਣਦਾ।
ਚੱਲ ਚੱਲੀਏ। ਹਾਂ ਚੱਲ ਇੱਥੇ ਹੀ ਧਾਰ ਇਹਨੂੰ ਦਾਤੀ ਨੂੰ।
ਚੱਲ ਫਿਰ ਚੱਲੀਏ।
ਪਾਪਾ, ਪਾਪਾ ਕਿਵੇਂ ਆ? ਮੈਂ ਪਾਪਾ ਹੁਣ ਤਾਂ ਉਹ ਕੜਾ ਗਿਆ, ਉੱਠ ਖੜੋ ਪਾਪਾ, ਸੱਚੀ ਤਾਂ ਨਹੀਂ ਮਰ ਗਿਆ?
ਓਹੋ ਕੁੜੀਓ, ਤੁਹਾਨੂੰ ਤਾਂ ਜਮਾ ਰੋਣਾ ਵੀ ਨਹੀਂ ਆਉਂਦਾ। ਐ ਬੈਣ ਪਾਉਂਦੇ ਹਾਏ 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 ਪਾਪਾ, ਹਾਏ ਪਾਪਾ, ਹਾਏ ਪਾਪਾ, ਹਾਏ ਪਾਪਾ, ਹਾਏ ਪਾਪਾ, ਹਾਏ।
ਹੋਰ ਕਿਵੇਂ ਰੋਈ? ਹਾਂ ਬੇ ਇਹ ਬੈਣ ਦਾ ਪਾਪਾ ਉਦੋਂ ਪਾਉਂ ਜਿਹੜਾ ਤੂੰ ਸੱਚੀ ਮਰਿਆ। ਵਾਹ।
ਮਰ ਗਿਆ ਪਾਪਾ। ਹੈਲੋ ਗੱਲ ਸੁਣੋ, ਖੜ ਜ ਨਹੀਂ ਗੱਲ ਸੁਣ ਲੈ। ਹੈਲੋ ਚੱਪ ਚੱਪ, ਮੇਰੀ ਗੱਲ ਸੁਣੋ ਪਾਪਾ, ਐਂ ਲੱਗੇ ਜਿਵੇਂ ਰੀਜਨਲ ਹੀ ਮਰਿਆ ਮੈਂ, ਠੀਕ ਹੈ? ਐਂ ਲੱਗੇ ਜਿਵੇਂ ਰੀਜਨਲ ਮਰਿਆ ਹੁੰਦਾ, ਠੀਕ ਹੈ ਨਾ? ਸਾਹ ਟੂ ਕੇ ਬਹਿ ਰੁਪਈਆ ਪੰਦਰਾਂ ਵੀਹ ਲੱਖ ਲਵਾਂਗੇ ਮੇਰੇ ਸਾਲੇ।
ਪਾਪਾ ਵੀਹ ਲੱਖ ਦੀ ਗੱਲ ਆ।
ਫੇਰ
ਹੋਰ
ਕਿੰਦਾ ਕਿੰਦਾ
ਵਾ ਮਰ ਜਾ ਵੀਹ ਲੱਖ।
ਪਾਪਾ ਮੇਰੀ ਗੱਲ ਸੁਣ, ਵੀਹ ਮੇਰੇ ਗੱਲ ਵੀਹ ਕੁ ਮਿੰਟ ਮਰ ਜਾਵੇ
ਮਰ ਗਿਆ,
ਹਾਂ ਬਸ,
ਹੈ,
ਮਰ
ਹਲੋ ਚੱਲ ਹੈਲੋ
ਵੀਹ ਕੁ ਮਿੰਟ ਮਰ ਜੂ ਬਸ।
ਮਰ ਗਿਆ ਮੈਂ।
ਬਈ, ਬੜਾ ਚੰਗਾ ਸੀ। ਇੱਕ ਗੱਲ ਹੋਰ ਹੈ ਵੀ ਇਹ ਜੇ ਕਿਤੇ ਸੂਰ ਬਹਾਦਰ ਪੈਦਾ ਹੁੰਦੇ, ਠੀਕ ਹੈ ਨਾ? ਸਾਨੂੰ ਛੱਡ ਕੇ ਤੁਰ ਗਿਆ ਵੇ,
ਤੇ ਤੁਰ ਗਿਆ ਵੇ ਪਾਪਾ,
ਆਪ ਦੀਆਂ ਧੀਆਂ ਦਾ ਖਿਆਲ ਨਹੀਂ ਕਰਿਆ ਵੇ ਚੌਰਿਆ,
ਪਾਪਾ
ਛੱਡ ਕੇ ਪਰਮਾਣੂ ਹੱਥ ਵੇ ਵੇ ਤੈਥੋਂ ਬੰਬ ਨਾ ਸਿੱਟ ਹੋਇਆ ਵੇ ਚੌਰਿਆ,
ਫੈਕਟਰੀ ਜੀ ਹੋ
ਸਾਡੀਆਂ ਉਮੀਦਾਂ ਤੇ ਪਾਣੀ ਫੇਰਤਾ ਵੇ ਚੌਰਿਆ, ਵੇ ਮੇਰੇ ਆ ਸੌਰਿਆ ਜੀ ਹੋ। ਆ ਗਏ, ਹੈਲੋ, ਆ ਗਏ, ਆ ਗਏ, ਆ ਗਏ, ਕੌਣ ਚੁੱਪ ਕਰੋ, ਆ ਗਏ, ਆ ਗਏ, ਆ ਗਏ।
ਪਾਪਾ।
ਇੱਧਰ ਕਿੱਧਰ ਬੂਥਾ ਚੱਕਿਆ ਵਾ? ਸਾਡਾ ਮਾਰਤਾ ਫਾਦਰ ਇਨ ਲਾ, ਧੀਆਂ ਦਾ ਪਿਓ ਚੀਰ ਲਿਆ ਕੰਜਰੋ। ਠੀਕ ਆ, ਲੜਾਈਆਂ ਹੁੰਦੀਆਂ ਆਈਆਂ, ਪਰ ਜਾਨੋਂ ਨਹੀਂ ਕਿਸੇ ਨੂੰ ਮਾਰੀਦਾ। ਮੇਰੇ ਸਾਲੇ ਚੁੱਪ ਕਰ, ਚੁੱਪ ਕਰ, ਚੁੱਪ ਕਰੋ, ਕੋਈ ਗੱਲ ਨਹੀਂ, ਠੀਕ ਆ। ਮੇਰੇ ਸਾਲਿਓ, ਸਾਡੀਆਂ ਉਮੀਦਾਂ ਤੇ ਪਾਣੀ ਫੇਰਤਾ। ਇੱਕ ਸਹੁਰਾ ਹੀ ਹੁੰਦਾ ਜਿਹੜਾ ਜਵਾਈ ਦੇ ਪਿਓਾਂ ਬਰਾਬਰ ਹੁੰਦਾ, ਤੁਸੀਂ ਤਾਂ ਸੱਥ ਉਹ ਵੀ ਸੀਲ ਲਿਆ। ਮੇਰੇ ਸਾਰਕੜਿਓ, ਅਸੀਂ ਕਿੱਧਰ ਜਾਈਏ? ਨਾ ਅਸੀਂ ਉੱਧਰ ਦੇ, ਨਾ ਅਸੀਂ ਉੱਧਰ ਦੇ, ਸਾਲੇ ਬਣੇ ਆ ਚੌਧਰ ਦੇ। ਪਾਲੋ ਬਹਿਣ ਬੂਣ, ਕਿੱਧਰ ਬੁੱਥਾ ਚੱਕਿਆ ਹੈਂ, ਕਿੱਧਰ?
ਪਾਪੇ ਨੂੰ ਹੌਲੀ ਕੁੱਟ ਵੇ, ਹੌਲੀ ਕੁੱਟ ਪਾਪੇ ਨੂੰ ਸਿਆਪਾ।
ਹਾਂ ਮਾਰਤਾ ਮੇਰਾ ਪਾਪਾ। ਕਿੱਧਰ ਬੂਥਾ ਚੱਕਿਆ? ਸਾਡਾ ਘਰ ਬਰਬਾਦ ਕਰਤਾ। ਉਹ ਦੇਖ ਓਏ, ਉਹ ਦੇਖ, ਉਹ ਦੇਖ, ਉਹ ਦੇਖ ਲਾ ਪਿਆ।
ਸਾਡਾ ਤਾਂ ਕੱਖ ਨਹੀਂ ਰਹਿਣ ਦਿੱਤਾ ਮੇਰੇ ਉਹ ਸਾਲੇ, ਇੱਕ ਪਾਣੀ ਪਿੱਛੇ ਆਲੂਆਂ ਪਿੱਛੇ ਜਾਨ ਲੈ ਲਈ। ਜੈ ਯਾਰ
ਭਾਨਿਆ, ਸਾਤੋਂ ਗਲਤੀ ਹੋ ਗਈ,
ਮਾਫ ਕਰ ਦੇ ਬਾਈ,
ਯਾਰ ਇਹ ਮਾਫ ਇਹ ਮਾਫ ਕਰਨ ਵਾਲੀ ਗਲਤੀ ਹੈ, ਠੀਕ ਹੈ ਨਾ?
ਮਾਫ ਕਰ ਦੇ ਬਈ।
ਉਹ ਤੇ ਤੂੰ ਮੈਨੂੰ ਪਿਸਤੌਲ ਦਿਖਾਉਂਦਾ ਸੀ, ਪਰਚੇ ਤੇਰੇ ਤੇ ਹੋਣੇ ਆ ਤਿੰਨ ਚਾਰ। ਇੱਕ ਤਾਂ ਨਜਾਇਜ਼ ਅਸਲਾ ਬਿਨਾਂ ਲਾਇਸੈਂਸ ਤੋਂ ਰੱਖਿਆ, ਦੂਜਾ ਮੇਰਾ ਸਹੁਰਾ ਜਿਹੜਾ ਮੇਰਾ ਫੁੱਲਾਂ ਵਾਂਗੂ ਪਾਲਿਆ ਸਹੁਰਾ, ਜਿਹਦਾ ਮੈਂ ਅੱਜ ਤੱਕ ਕਹਿਣਾ ਨਹੀਂ ਮੋੜਿਆ ਤੇ ਉਹਨੇ ਮੇਰਾ ਨਹੀਂ ਮੋੜਿਆ। ਉਹਨੇ ਆਪਦੀਆਂ ਦੋ ਧੀਆਂ ਮੇਰੇ ਲੜ ਲਾਈਆਂ। ਓਏ ਇਹੋ ਜਿਹੇ ਮਹਾਂਪੁਰਸ਼, ਇਹੋ ਜਿਹੇ ਪੁਰਸ਼ ਦਾ ਤੁਸੀਂ ਕਤਲ ਕਰਤਾ। ਉਹਦੇ ਮੇਰੇ ਸਾਲੇ ਦਾ ਨਾੜੂਆ ਤਾਂ ਮਰ ਗਿਆ, ਉਹਦਾ ਨਾੜੂਆ ਫਟ ਗਿਆ, ਠੀਕ ਹੈ ਨਾ?
ਉਹ ਭਾਨਿਆ, ਗੱਲ ਆਇਆ, ਉਹ ਮੈਂ ਪਿਸਤੌਲ ਨਹੀਂ ਸੀ ਕੱਢਦਾ ਉਦੋਂ।
ਹੈ ਹੈ
ਓਏ ਉਹ ਤਾਂ ਮੇਰੇ ਖਾਜ ਹੁੰਦੀ ਸੀ, ਤੂੰ ਹੀ ਭੱਜ ਗਿਆ ਡਰ ਕੇ।
ਬਸ ਫਿਰ ਤੇਰੇ ਖਾਜ ਹੁੰਦੀ ਸੀ, ਮੇਰੇ ਕਰਤੀ। ਮੇਰਾ ਉਹ ਪਿਆ ਅੱਠ ਫੁੱਟ ਦੀ ਲਾਸ਼ ਪਈ ਐ।
ਭਾਨਿਆ, ਮਾਫੀ
ਹੈ ਯਾਰ ਮਾਫੀ
ਮਾਫ ਕਰ ਦੇ।
ਚਾਹੁੰਦੇ ਆ, ਮਾਫ ਕਰ ਦੇ, ਗਲਤੀ ਹੋ ਗਈ।
ਜੇ ਜੇ ਯਾਰ ਗਲਤੀ ਹੋ ਗਈ ਮੰਨ ਲਈ, ਜੇ ਤਾਂ ਚੱਲ ਕੁੱਟਮਾਰ ਹੁੰਦੀ ਸੀਗੀ ਪੰਚਾਇਤਾਂ ਲੈ ਕੇ ਆਪਾਂ ਰਾਜੀਨਾਮਾ ਕਰ ਲੈਂਦੇ।
ਹਾਂ।
ਦਿਆਨੰਦ ਲੈ ਕੇ ਗਏ, ਹੁਣ ਸੁਣ ਲੈ ਮੇਰੇ ਭਾਪੇ ਨੂੰ, ਚਾਰ ਲੱਖ ਬਿਆਲੀ ਹਜ਼ਾਰ ਉੱਥੇ ਲੱਗਿਆ।
ਹੂੰ ਹੂੰ
ਫੇਰ ਸਾਨੂੰ ਰੈਫਰ ਕਰਤਾ ਉਹਨਾਂ ਨੇ ਮੋਹਾਲੀ, ਦੋ ਲੱਖ ਉਣੰਜਾ ਹਜ਼ਾਰ ਉੱਥੇ ਲੱਗਿਆ।
ਹੂੰ ਹੂੰ
ਫੇਰ ਉਹਨਾਂ ਨੇ ਕਰਤਾ ਸੀ ਐਮ ਫੇਰ ਲੁਧਿਆਣੇ।
ਹੂੰ।
ਸਾਡਾ ਕਿਰਾਇਆ ਕਰੂਆ ਮਿਲਾ ਕੇ ਸੋਲਾਂ ਸਤਾਰਾਂ ਲੱਖ ਰੁਪਏ ਚ ਰਗੜੇ ਗਏ ਸਾਲੇ। ਮੇਰੇ ਆਲੂ ਹੀ ਸਾਡੇ ਦਾ ਸਾਢੇ ਚਾਰ ਲੱਖ ਦੇ ਹੋਣੇ, ਅੱਠ ਲੱਖ ਸਾਡੇ ਕੋਲੋਂ ਪੈ ਗਿਆ। ਇੱਕ ਮੇਰਾ ਫਾਦਰ ਇਨ ਲਾ ਚਲਿਆ ਗਿਆ, ਸਾਡੇ ਕੋਲੇ ਰਿਹਾ ਕੀ? ਟੱਟੂ।
ਭਾਨਿਆ, ਗੱਲ ਆਇਆ।
ਹਾਂ ਠੀਕ ਹੈ ਨਾ? ਭੂਟੋ ਉਰੇ ਆ ਮਾੜਾ ਜਿਹਾ, ਪੁਲਿਸ ਨੂੰ ਫੋਨ ਕਰਤਾ ਸੀ।
ਓਏ ਨਾ ਭਾਨਿਆ ਨਾ, ਇਹ ਕੰਮ ਨਾ ਕਰੀ।
ਹਾਂ ਨਾ ਬਈ ਨਹੀਂ ਨਹੀਂ ਗੱਲ, ਓਏ ਹੈਲੋ, ਪੈਰੀ ਨਾ ਪਾਓ, ਜਾਂ ਤਾਂ ਸਾਡਾ ਮੇਰਾ ਸਹੁਰਾ ਮੋੜ ਦੇ।
ਓਏ ਨਾ ਨਾ ਭਾਨਿਆ, ਹਾਂ।
ਭੂਟਵਾਈ ਮਾੜਾ ਜਿਹਾ ਆਪਣਾ ਕਰਤਾ ਸੀ ਪੁਲਿਸ। ਹਲੋ ਨਾ ਕਰ, ਨਾ ਕਰੋ। ਇਹ ਵੀ ਹਲੇ ਤੋਰਨੀ ਐ, ਇਹ ਵੀ ਹਲੇ ਤੋਰਨੀ ਐ, ਨਹੀਂ ਪਤਾ ਮੈਨੂੰ ਹੀ ਆਪਦੇ ਲੜ ਲਾਉਣੀ ਪਵੇ।
ਹਾਂ ਜੀਜੇ ਬਾਲਾ।
ਹਾਂ, ਪੁਲਿਸ ਨੂੰ ਫੋਨ ਕਰਤਾ?
ਉਹ ਨਾ ਭਾਨੇ, ਨਾ ਭੈਣੇ, ਗੱਲ ਪਤਾ।
ਨਾ ਭਾਈ।
ਡੀ ਐਚ ਬੀ ਮਾਮੇ ਨੇ ਫੋਨ ਲਾਇਆ ਪਿਆ ਮੇਰਾ।
ਹਾਂ ਲਾਤਾ ਸੀ।
ਹਾਂ।
ਲਾਤਾ ਜੀ, ਛੱਡਣਾ ਨਹੀਂ ਇਹਨਾਂ ਨੇ, ਪਿਓ ਮਾਰਤਾ ਸਾਡਾ।
ਦੇਖ ਆ, ਦੇਖ ਇਹਨਾਂ ਦੇ।
ਉਹ ਨਾ ਭੈਣੇ ਨਾ, ਸਾਤੋਂ ਗਲਤੀ ਹੋ ਗਈ, ਅਸੀਂ ਮਾਫੀ ਮੰਗਦੇ ਆਂ। ਭਾਨਿਆ, ਮੇਰੀ ਗੱਲ ਸੁਣ, ਜੋ ਤੂੰ ਕਹੇਗਾ, ਜਿਵੇਂ ਕਹੇਗਾ ਉਵੇਂ ਕਰ ਲਾਂਗੇ, ਪਰ
ਹਾਂ ਯਾਰ ਗੱਲ ਸੁਣ,
ਵੇਖ ਲੈ ਸਾਡਾ ਖਰਚਾ ਵੀਹ ਲੱਖ ਰੁਪਈਆ।
ਮਾਫ ਕਰ ਦੇ।
ਵੀਹ ਲੱਖ ਰੁਪਈਆ ਲੱਗ ਗਿਆ, ਉਲਟਾ ਧੀਆਂ ਦੇ ਸਿਰ ਤੋਂ ਬਾਹ ਉੱਠ ਗਿਆ, ਠੀਕ ਹੈ ਨਾ?
ਨਾਲੇ ਸਾਡਾ ਪਿਓ ਮਰ ਗਿਆ।
ਅੱਛਾ ਹੋਰ ਸੁਣ, ਇਹਨੂੰ ਵਿਆਹੁਣੀ ਸੀ, ਇਹਨੂੰ ਹੁਣ ਮੈਨੂੰ ਹੀ ਵਿਆਹੁਣਾ ਪਊ, ਮੈਂ ਹੋਰ ਕਿੱਧਰ ਜਾਊਂ? ਆਖਰ ਨੂੰ ਮੈਨੂੰ ਹੀ ਫੈਸਲੇ ਕਰਨੇ ਪੈਣੇ ਆਫਟਰ ਆਲ।
ਭਾਨਿਆ, ਦੇਖ ਲੈ, ਆਪਣੀ ਵੱਟ ਨਾ ਵੱਟ ਸਾਂਝੀ ਆ, ਆਪਾਂ ਐ ਥਾਣੇ ਦਰਬਾਰੀ ਹੁੰਦੇ ਚੰਗੇ ਲੱਗਦੇ ਨਹੀਂ।
ਹਾਂ ਯਾਰ ਮੇਰਾ ਸਹੁਰਾ ਵਾਪਸ ਕਰ ਦਿਓ, ਮੇਰਾ ਸਹੁਰਾ ਦੇਖੋ ਆਉਂਦਾ ਭੱਜਿਆ ਦਾ ਜਵਾਕ ਦਾ।
ਦੇਖ
ਹਲੇ ਇੱਧਰ ਦੀ ਆ ਜਾ, ਆ ਜਾ ਓਏ।
ਮੈਂ ਪਾਪੇ ਨੂੰ ਸੁਣਨਾ ਵਾ ਸਾਨੂੰ।
ਹਲੇ ਕੁਛ ਨਹੀਂ ਹੁੰਦਾ। ਹਲੋ ਇਹਦਾ ਮੂੰਹ ਦੇਖ, ਦੋ ਭਾਈਆਂ ਦਾ ਵੀਰ ਮੈਂ, ਉਹ ਗਾਣਾ ਯਾਦ ਆ ਰਿਹਾ। ਠੀਕ ਹੈ, ਕਿੱਧਰ ਜਾਈਏ ਕਿੱਧਰ? ਆਹ ਦੇਖੋ ਭੋਰਾ ਭਰ ਜਵਾਕ ਆ ਓਏ, ਆਹ ਦੇਖ ਮਾਂ ਸੁਣ ਕੀ ਕਰਨਗੇ ਅਫਸਰ, ਮੇਰੇ ਜ਼ਿੰਮੇਵਾਰੀਆਂ ਪੈ ਗਈਆਂ।
ਮੈਂ ਪਾਪੇ ਨੂੰ ਸੁਣਨਾ ਵਾ ਸਾਡਾ।
ਮੈਂ ਆਲੂਆਂ ਨੂੰ ਪਾਣੀ ਲਾਉਂ ਕਿ ਇਹਨਾਂ ਦੀ ਸਾਂਭ ਸੰਭਾਲ ਕਰੂੰ? ਉਹ ਜਾਵੜਾ ਪਾਪੇ ਕੋਲੇ ਆ, ਸੁਣਨਾ ਨਾ ਸਾਡੇ ਸੱਪ ਸਨੂਟੀ ਲੜ ਜੇ ਅਗਲੇ ਦੇ।
ਦੇਖ ਭਾਨਿਆ, ਅਸੀਂ ਸਹੁਰਾ ਤਾਂ ਤੇਰਾ ਵਾਪਸ ਲਿਆ ਨਹੀਂ ਸਕਦੇ, ਠੀਕ ਹੈ ਨਾ?
ਹੈਂ ਹੈਂ ਹੈਂ
ਜਿੰਨਾ ਤੇਰਾ ਖਰਚਾ ਆਇਆ ਅਸੀਂ ਉਹ ਕਰ ਸਕਦੇ ਹਾਂ।
ਹਾਂ। ਮੇਰੀ ਗੱਲ ਸੁਣ, ਆਪਾਂ ਪੈਸੇ ਦੇ ਨਹੀਂ ਭੁੱਖੇ, ਠੀਕ ਹੈ ਨਾ?
ਹੂੰ
ਆਪਾਂ ਕਹੀਏ ਮੈਂ ਡਾਕਟਰ ਨੂੰ ਸੰਨ ਚ ਪਾ ਲੈਨੇ, ਡਾਕਟਰ ਨੂੰ ਸੰਨ ਚ ਪਾ ਕੇ,
ਹਾਂ
ਹੂੰ
ਠੀਕ ਹੈ, ਕੁੱਲ ਮਿਲਾ ਕੇ ਜਿਹੜਾ ਖਰਚਾ ਸਾਡਾ ਵੀਹ ਲੱਖ ਦੇ ਨੇੜ ਪੜ ਲਗਭਗ, ਹਾਂ ਲਗਭਗ ਵੀਹ ਲੱਖ ਰੁਪਈਆ ਖਰਚਾ ਹੋ ਗਿਆ।
ਹਾਂ, ਡਾਕਟਰ ਨਾਲ ਗੱਲ ਕਰ ਲੈਨੇ, ਉਹਨਾਂ ਹੋ ਜੂ।
ਮੈਂ ਡਾਕਟਰ ਨੂੰ ਫੋਨ ਲਾ ਕੇ ਸਾਦਾ, ਠੀਕ ਹੈ, ਉਹਨੇ ਫਿਰ ਤਵੀਆਂ ਤੇ ਬਹਿ ਜਾਓ, ਆ ਜਾਓ, ਠੀਕ ਹੈ ਨਾ, ਚਾਹ ਪਾਣੀ ਬਣਾ ਲਓ।
ਹੋਰ ਸਾਡਾ ਬੰਦਾ ਤਾਂ ਭਾਈ ਕਾਹਨੂੰ ਮਾਰਦਾ।
ਹਾਂ ਠੀਕ ਹੈ, ਸੰਤਰੇ ਆ ਜਾਓ, ਸੰਤਰੇ ਸੂਤਰੇ ਖਾ ਲਓ, ਜ਼ਿੰਦਗੀ ਚਾਰ ਦਿਨਾਂ ਦਾ ਮੇਲਾ, ਠੀਕ ਹੈ। ਸੜਕਾਂ ਤੇ ਐ ਫਿਰਦੇ ਜਿਵੇਂ ਫਿਰਦਾ ਬਾਪੂ ਦਾ ਠੇਲਾ। ਬੈਠੋ, ਵੇਖ ਚਿਹਰੇ ਤੇ ਨੂਰ ਦੇਖ ਮੇਰੇ ਬਾਵਲ ਦੇ, ਠੀਕ ਆ ਵੀ ਦੇਖ ਆਪਾਂ ਪੈਸੇ ਦੇ ਨਹੀਂ ਭੁੱਖੇ।
ਹਾਂ ਭਾਈ, ਪਹੁੰਚ ਗਏ ਤੁਸੀਂ?
ਇਹਦਾ ਪਹੁੰਚ ਗਏ।
ਹਾਂ ਡਾਕਟਰ ਆ ਗਏ।
ਮੇਰੀ ਗੱਲ ਸੁਣ, ਆਪਾਂ ਨਹੀਂ ਪੈਸੇ ਦੇ ਭੁੱਖੇ, ਲੈ ਦੇ ਕੇ ਨਿਬੇੜਦੇ ਡਾਕਟਰ, ਠੀਕ ਹੈ ਨਾ? ਅਕਸਰ ਨੂੰ ਕੁੜੀ ਵੀ ਵਿਆਹੁਣੀ ਹੈ, ਭਲਾ ਮੇਰੇ ਨਾਲ ਹੀ ਵਿਆਹੁਣੀ ਹੈ ਭੂਟੋ, ਪਰ ਪੈਸੇ ਦਾ ਖਰਚਾ ਹੋਣਗੇ।
ਗੱਲ ਇਹ ਹੈ ਭਾਨੇ, ਆਪਾਂ ਕੋਈ ਗੱਲ ਨਹੀਂ, ਪਹਿਲਾਂ ਤਾਂ ਥਾਣੇ ਵਾਲੀ ਪੁਲਿਸ ਨੇ ਉਹਨੂੰ ਮੈਂ ਰੋਕਤਾ ਦੋ ਮਿੰਟ, ਮੈਂ ਵੀ ਕਹਤਾ ਪੁਲਿਸ ਨੂੰ ਵੀ ਹਲੇ ਆਇਓ, ਠੀਕ ਹੈ ਨਾ?
ਹਾਂ ਹਾਂ, ਉਹ ਸਟਾਪ ਕਰਤੇ ਸੀ, ਫੁੱਲ ਸਟਾਪ ਕਰ।
ਕੋਈ ਵੀ ਮੈਂ ਵੀ ਕਹਤਾ ਵੀ ਬੰਦੇ ਦੇਖ ਲੈ ਆਪਣੇ ਘਰ ਦੇ ਹੀ ਹਨਾ, ਜਾਣ ਬੁੱਝ ਕੇ ਕੋਈ ਕੰਮ ਇਹਨਾਂ ਨੇ ਕੀਤਾ ਨਹੀਂ ਹਨਾ।
ਹਾਂ, ਜਾਣ ਬੁੱਝ ਕੇ ਕਿਉਂ ਨਹੀਂ ਕਿ ਖਾਲ ਚ ਘੜੀਸ ਘੜੀਸ ਕੇ ਮਰਿਆ।
ਨਹੀਂ ਨਹੀਂ, ਵੈਸੇ ਗੱਲ ਵੈਸੇ ਉਹ ਕੋਈ ਮੈਨੂੰ ਪਤਾ ਉਹਦਾ ਬੂਥਾ ਬਥੇਰਾ ਕੁੱਟਿਆ ਇਹਨਾਂ ਨੇ, ਪਰ ਉਹ ਗੱਲ ਕਰਦਾ ਵੀ ਉਹ ਹੁਣ ਆਏ ਹਾਂ ਉਹ ਹੁਣ ਆਏ ਮੈਂ ਮੂੰਹ ਤੇ ਕਹਿਣਾ ਪੈਂਦਾ।
ਸੀਸੀਟੀਵੀ ਬਣੀ ਵੀ ਹੈ, ਸੀਸੀਟੀਵੀ ਕੈਮਰੀ ਬਣੀ ਵੀ ਹੈ। ਹੈਂ ਚੇੜਤਾ ਪਾਪਾ। ਹੈਂ
ਨਿਬੇੜਦੀ ਹੁਣ ਕਿਵੇਂ ਬੋਲ।
ਬਾ ਵੀਹ ਚ ਨਿਬੇੜ ਦੇ। ਹਾਂ ਹਾਂ, ਕਰ ਲਾ ਗੱਲ ਇਹਨਾਂ ਨਾਲ, ਕਰ ਲਾ ਗੱਲ।
ਹਾਂ ਦੱਸ ਤੁਸੀਂ ਸਾਹਮਣੇ ਨਾ ਵਿੱਚ ਵਿਚਾਲੇ ਜੇ ਕਰ ਲੋ ਕਮਲਿਓ, ਐ ਨਹੀਂ ਪਤਾ ਵੀ ਜਮੀ ਤੁਸੀਂ ਮਾਂਜੇ ਜਾਓਗੇ। ਹੁਣ ਬਹਿ ਕੇ ਆਰਾਮ ਨਾਲ ਮੈਂ ਜਮਾ ਦਿਖਣਾ, ਮੈਂ ਵਿੱਚੋਂ ਕੁਛ ਖਾਣਾ ਨਾ ਸੋਤੋਂ ਨਾ ਉਹ ਤੋਂ, ਜਮਾ ਡਾਇਰੈਕਟ ਗੱਲ ਕਰਦਾ। ਲੈ ਭਾਨੇ ਗੱਲ ਸੁਣ ਲੈ ਬਾਈ, ਇੱਧਰ ਇੱਧਰ ਨੂੰ ਕਰ ਲੈ ਹੁਣ ਮੂੰਹ ਆ ਆ ਬਲੇ ਦੱਸ ਵੀ ਕਿੰਨੇ ਦੇਣਾ ਬੋਲ, ਸਿੱਧਾ
ਹਾਂ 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 ਹਾਂ, ਦੱਸੋ।
ਭਾਨਿਆ ਦੇਖ,
ਡਾਇਰੈਕਟ ਗੱਲ।
ਹਾਂ ਹਾਂ
ਵੀਹ ਤਾਂ ਹੈਗਾ ਜ਼ਿਆਦੇ, ਤੈਨੂੰ ਪਤਾ ਸਾਡੇ ਵੀ ਆਲੂ ਓਨੇ ਨਿਕਲੇ ਨਹੀਂ ਜਿੰਨੇ ਤੇਰੇ ਵਾਲਾ ਹਾਲ ਹੀ ਆ।
ਹਾਂ,
ਹਾਂ ਭਾਨੇ ਦੱਸ ਕਿੰਨੇ ਮੰਗਦਾ ਮੂੰਹ ਤੇ ਬੋਲ ਵੀ।
ਦਸ,
ਇੱਕ,
ਨੌ,
ਦੋ,
ਅੱਠ,
ਤਿੰਨ,
ਸੱਤ,
ਚਾਰ,
ਛੇ,
ਪੰਜ।
ਪੰਜ ਚ ਗੱਲ ਫਾਈਨਲ ਹੋ ਗਈ, ਠੀਕ ਹੈ ਡਾਕਟਰ?
ਹੂੰ
ਹੋ ਗਈ ਬਸ ਠੀਕ।
ਠੀਕ ਹੈ, ਪੰਜ ਲੱਖ ਕੈਸ਼ ਨਗਦ, ਠੀਕ ਹੈ, ਥੁੱਕ ਲਾ ਕੇ ਗਿਣਾਂਗੇ, ਪੰਦਰਾਂ ਮਿੰਟਾਂ ਚ ਪੈਸੇ ਦੇ ਦਿਓ, ਨਹੀਂ ਹੋ ਪਿਆ ਪਾਪਾ ਪੁਲਿਸ ਸੱਦ ਕੇ ਮੇਰੇ ਸਾਲਿਓ ਵੀਹ ਸਾਲੇ ਫਾਂਸੀ ਕਰਾਉਂ।
ਬ ਉਹ ਨਹੀਂ ਇੰਨੀ ਗੱਲ ਵਧਾਉਣੀ, ਕਹਿਤਾ ਜਦੋਂ ਦੇ ਦੇਣਗੇ ਬੇਫਿਕਰ।
ਹਾਂ ਜਾ ਫੜ ਲਿਆ ਡਾਕਟਰ, ਫੜ ਲਿਆ, ਠੀਕ ਹੈ, ਠੀਕ ਹੈ, ਹਾਂ
ਲੈ ਚਲੋ ਵੀ ਫਟਾਫਟ ਅਰੇਂਜਮੈਂਟ, ਕਿੰਨੇ ਟਾਈਮ 'ਚ ਟਾਈਮ ਦਿਓ ਫਿਰ ਇਹਨਾਂ ਦੇ।
ਆ ਗਏ ਅਸੀਂ ਦਸ ਪੰਦਰਾਂ ਮਿੰਟਾਂ 'ਚ।
ਬਸ ਆਓ ਜਾਓ ਫਿਰ, ਸ਼ਾਬਾਸ਼ ਜਾਓ ਭਾਈ।
ਬਾਂਸ ਲਿਆਓ, ਠੀਕ ਹੈ ਨਾ। ਹਾਂ ਉਹ ਆਪਣਾ ਲੱਕੜਾਂ ਸਿੱਟਿਆ ਉੱਥੇ, ਹਾਂ ਨਾਲੇ ਚੰਦਨ ਪਾ ਦਿਆਂਗੇ ਪਾਪੇ ਤੇ ਮਾੜਾ ਜਾ, ਠੀਕ ਹੈ, ਰਗੜ ਤੇ ਮੇਰੇ ਸਾਲੇ, ਠੀਕ ਹੈ ਨਾ।
ਇੱਕ ਗੱਲ ਸੁਣ, ਬਣ ਗਈ ਨਾ ਸਿਰੇ ਗੱਲ, ਲੱਖ ਮੇਰਾ ਯਾਦ ਹੈ
ਹੁਣ ਹਾਂ, ਗੱਲ ਬਣ ਗਈ, ਲੱਖ ਤੇਰਾ ਜ਼ਿਆਦਾ ਲੈ ਦੇ ਕੇ ਹੁਣ ਭਾਪੇ ਨੂੰ ਉਧਰ ਵੀ ਸਾਡਾ ਖਰਚਾ ਹੋਣਾ, ਲੱਖ ਰੁਪਈਆ ਦੇ ਕੇ ਮੇਰੇ ਸਾਲੇ ਨੂੰ ਗੋਆ ਭੇਜ ਦਿੰਦੇ ਆ, ਠੀਕ ਹੈ ਨਾ।
ਵੇ। ਹਾਂ
ਠੀਕ ਹੈ, ਪੇਮੈਂਟ ਲੈ ਕੇ ਫੜ ਲਿਆ ਡਾਕਟਰ, ਫੜ ਲਿਆ, ਠੀਕ ਹੈ। ਚੰਦਨ ਦੀ ਲੱਕੜ ਪਾ ਦਿਓ ਪਾਪੇ ਤੇ। ਓਏ ਵੇ ਪਾਪੇ, ਹੈਲੋ, ਤੈਨੂੰ ਕੋਈ ਚੜੀ ਦੀ ਨਹੀਂ ਲੱਥੀ ਦੀ ਨਹੀਂ, ਜਦੋਂ ਤੂੰ ਮਰ ਗਿਆ ਤੇ ਮੂਤਣ ਗਿਆ ਓਏ।
ਲੈ, ਉੱਥੇ ਵਿੱਚ ਮੂਤ ਲੈਂਦਾ ਫਿਰ ਮੈਂ ਕੁੜੀਆਂ ਬੈਠੀਆਂ ਨੇ ਇੱਥੇ।
ਤੇ ਵਿੱਚ ਉਹਨਾਂ ਨੂੰ ਪਤਾ ਲੱਗ ਜਾਂਦਾ ਸਾਡਾ ਸੌਦਾ ਚੱਲ ਰਿਹਾ, ਤੈਨੂੰ ਛੇਤੀ ਮੂਤਣ ਦੀ ਐ।
ਹੋ ਗਿਆ ਸੌਦਾ।
ਪੰਜ ਲੱਖ ਜੜੋਕ ਤੇ ਹੈ।
ਤਾਈ ਮੇਰਾ, ਤਾਈ ਮੇਰਾ
ਓ ਜਾ ਪਰੇ, ਜਾ ਪਰੇ, ਢਾਈ ਕਿਵੇਂ ਤੇਰਾ ਹੈ?
ਕਿਆ?
ਰੁਪਈਆ ਤੈਨੂੰ ਲੈ ਦੇ ਕੇ ਪੰਜਾਹ ਹਜ਼ਾਰ ਦੇਣੇ, ਠੀਕ ਹੈ ਨਾ? ਮੈਂ ਆਪਦਾ ਗੱਲਾਂ ਪਾਪਾ ਐ ਨਾ ਕਰਿਆ ਕਰ, ਠੀਕ ਹੈ? ਤੇਰਾ ਮੇਰਾ ਕੁਛ ਵੰਡਿਆ?
ਇਹ ਤਾਂ ਗੱਲ- ਇਹ ਤਾਂ ਗੱਲ ਤੇਰੀ ਹੈਗੀ ਆ ਪੁਰਾਣੀ, ਤੇਰੇ ਪੈਸੇ ਹੋਏ ਕਿ ਮੇਰੇ ਹੋਏ?
ਹਾਂ, ਇੱਕੋ ਹੀ ਹੈ। ਹੁਣ ਮੇਰੀ ਗੱਲ ਸੁਣ, ਤਿੰਨ ਚਾਰ ਘੰਟੇ ਮਰਿਆ ਰਹਿ, ਠੀਕ ਹੈ ਨਾ?
ਹੈਂ। ਹੂੰ।
ਰਾਤ ਨੂੰ ਕੋਈ ਵੀਡੀਓ ਬੜੀ ਜੀ ਬਣਾ ਕੇ ਉਹਨਾਂ ਨੂੰ ਦਿਖਾ ਦਾਂਗੇ ਵੀ ਸੰਸਕਾਰ ਕਰਤਾ, ਤੇ ਨਿਕਲ ਜਾ ਕੱਲ ਨੂੰ, ਠੀਕ ਹੈ ਨਾ?
ਮੈਂ ਅਹ, ਪੈਸੇ ਦੇ ਦੀ, ਮੈਂ ਤਾਂ ਮੈਂ ਤਾਂ ਹੁਣ ਜਾਣ ਨੂੰ ਤਿਆਰ ਹਾਂ।
ਹਾਂ, ਉਹ ਪੈਸੇ ਤੈਨੂੰ ਦੇ, ਪੈਸੇ ਤਾਂ ਮੇਰੀ ਗੱਲ ਸੁਣ, ਉਹ ਆ ਗਿਆ ਡਾਕਟਰ, ਆ ਗਿਆ, ਆ ਗਿਆ।
ਹੈਂ?
ਕਿਵੇਂ ਆ ਡਾਕਟਰ?
ਵਧੀਆ ਵਧੀਆ ਵਧੀਆ।
ਠੀਕ ਹੈ?
ਲਓ ਵੀ ਗੱਲ ਸੁਣ ਲਓ, ਹੋ ਗਿਆ ਕੰਮ ਪੂਰਾ, ਪੰਜ ਲੱਖ ਹੈ, ਸਮਝ ਗਏ ਨਾ?
ਹਾਂ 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 ਹਾਂ,
ਪੂਰਾ ਪੰਜ ਲੱਖ। ਇਹ
ਇੱਕ ਮਿੰਟ ਖੜ ਜਾ।
ਕਿਉਂ
ਇਹਦਾ ਚਾਰ ਆ ਕਿ ਲੱਖ ਕੱਟ ਲਿਆ ਤੂੰ?
ਪੰਜ? ਆ ਦੇਖ ਲੈ ਕਿੱਥੇ, ਆ ਦੇਖ, ਆ ਕੱਟਣਾ ਹੈ ਮੈਂ, ਪੰਜ ਹੋ ਗਿਆ ਪੂਰਾ।
ਬਸ ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਆ ਜਾ, ਤੈਨੂੰ ਲੱਖ ਦੇ ਦਿੰਨੇ ਆ, ਠੀਕ ਹੈ ਨਾ?
ਹਾਂ ਠੀਕ ਹੈ।
ਇਹਨੂੰ ਕਾਹਦਾ,
ਆਪਾਂ ਹੈਂ,
ਇਹ ਇੱਥੇ ਕਿਵੇਂ?
ਇਹਨੂੰ ਕਾਹਦਾ?
ਓਏ ਇਹਨੇ ਤਾਂ ਉਂਗਲ ਲਾਈ ਐ,
ਉਹ ਜੇ
ਹੈਂ?
ਇਹਨੇ ਤਾਂ ਸਾਰੀ ਉਂਗਲ ਲਾਈ ਐ, ਆ ਜਾ, ਠੀਕ ਹੈ ਨਾ?
ਅੱਛਾ,
ਇਹ ਇੱਥੇ ਕਿਵੇਂ ਫਿਰਦੇ? ਜੋ ਆ ਗਏ ਇੱਥੇ ਗੇੜੇ ਦਿੰਦੇ ਫਿਰਦੇ ਆ।
ਹੁਣ ਨਹੀਂ ਆਉਂਦੇ, ਚੁੱਪ ਕਰਕੇ ਮਰ ਜਾ ਉੱਥੇ ਆਰਾਮ ਨਾਲ, ਠੀਕ ਹੈ ਨਾ?
ਮਰ ਗਿਆ।
ਹਾਂ ਬੂਟਾ ਬੱਕਰਾ ਧਰ ਲੋ ਨੀ ਅੱਜ ਮੇਰੇ ਛਾਲੇ ਦੀ। ਕੋ ਡਾਕਟਰ ਆ ਜਾ, ਤੈਨੂੰ ਖਵਾਈਏ। ਮੇਰੇ ਛਾਲੇ ਦਾ ਨਜ਼ਾਰਾ ਆ ਗਿਆ ਓਏ, ਬੀਜ ਲੋ ਆਲੂ।